ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਵੱਡੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਮਲਕਾਣਾ ਦੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਰੱਖੇ ਗਏ ਮਹਾਨ ਕੀਰਤਨ ਦੀਵਾਨਾਂ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ। ਇਹ ਦੀਵਾਨ ਜਥੇਦਾਰ ਬਾਬਾ ਬੂਟਾ ਸਿੰਘ ਜੀ ਵੱਲੋਂ ਸਜਾਏ ਜਾਣੇ ਆ, ਜਿਨ੍ਹਾਂ ਦਾ ਸਮਾਂ ਦੁਪਹਿਰ 1 ਵਜੇ ਤੋਂ ਸ਼ਾਮ 4 ਵਜੇ ਤੱਕ ਦਾ ਗਾ। ਸੋ ਅੱਜ ਪਹਿਲੇ ਦਿਨ ਦੀ ਰਿਪੋਰਟ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਸਮੂਹ ਨਗਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸਿੱਖ ਸੰਗਤਾਂ ਨੂੰ 1 ਤੇ 2 ਜਨਵਰੀ ਨੂੰ ਪਿੰਡ ਮਲਕਾਣਾ ਵਿਖੇ ਪਹੁੰਚਣ ਦੀ ਕੀਤੀ ਗਈ ਅਪੀਲ।
ਹੋ ਹੋ ਕੱਚੀ ਘੜੀ ਨੂੰ ਮੱਲ ਕੇ, ਓ ਕੱਚੀ ਘੜੀ ਨੂੰ ਮੱਲ ਕੇ ਸੀ ਬੈਠੇ ਕਲਗੀਧਰ, 40 ਸਿੰਘ ਸੀ ਨਾਲ ਦਤਾਰ ਦੇ। 40 ਸਿੰਘ ਸੀ ਨਾਲ ਦਤਾਰ ਦੇ, ਵੱਡੇ ਲਾਲ ਅਜੀਤ ਜੁਝਾਰ, ਪਿੱਛੇ ਟਿੱਡੀ ਦਲ ਦੇ ਓੜਕਾਂ। ਪਿੱਛੇ ਟਿੱਡੀ ਦਲ ਦੇ ਓੜਕਾਂ, ਕਰਦਾ ਆਵੇ ਮਾਰੋ ਮਾਰ, ਫੜ ਲੋ, ਫੜ ਲੋ ਹਿੰਦ ਦੇ ਵੀਰ ਨੂੰ। ਫੜ ਲੋ, ਫੜ ਲੋ ਹਿੰਦ ਦੇ ਵੀਰ ਨੂੰ, ਵੈਰੀ ਕਹਿੰਦਾ ਸੀ ਲਲਕਾਰ, ਮੇਰੇ ਸਤਿਗੁਰ ਜਾਣੀ ਜਾਣੇ। ਮੇਰੇ ਸਤਿਗੁਰ ਜਾਣੀ ਜਾਣ ਦਿੱਤਾ ਸਿੰਘਾਂ ਨੂੰ ਵਕਾਰ, ਤਕੜੇ ਹੋ ਜੋ ਮੇਰੇ ਯੋਧਿਓ।
ਸਾਰਾ ਪਰਿਵਾਰ ਵਿਛੜੇ, ਪਰ ਜਿਹੜੀ ਗਊ ਗਰੀਬ ਦੀ ਕਰੇ ਰਾਖੀ, ਮੇਰੇ ਹੱਥੋਂ ਨਾ ਮੇਰੀ ਤਲਵਾਰ ਵਿਛੜੇ। ਕਲਗੀਧਰ ਪਾਤਸ਼ਾਹ ਨੇ ਪਰਿਵਾਰ ਖੇਰੂ ਖੇਰੂ ਹੋ ਗਿਆ। ਚਮਕੌਰ ਦੀ ਕੱਚੀ ਗੜ੍ਹੀ ਦਾ ਜੰਗ ਤੁਸੀਂ ਭਾਈ ਸਾਹਿਬ ਤੋਂ ਸਰਵਣ ਕਰ ਲਿਆ, ਹੁਣ ਮੈਂ ਅੱਗੇ ਲੰਘ ਚੱਲਣਾ ਹੈ। ਸਿੱਖਾਂ ਨੇ ਕਿਹਾ, ਪਾਤਸ਼ਾਹ ਤੁਸੀਂ ਚਲੇ ਜਾਓ, ਕੱਲ੍ਹ ਨੂੰ ਅਸੀਂ ਆਪੇ ਮੈਦਾਨੇ ਜੰਗ ਦੇ ਵਿੱਚ ਵੈਰੀ ਨਾਲ ਦੋ ਹੱਥ ਦੇਖਾਂਗੇ। ਕਲਗੀਧਰ ਪਾਤਸ਼ਾਹ ਰਾਤ ਦੇ ਸਮੇਂ ਤਾੜੀ ਮਾਰ ਕੇ ਲੰਘ ਗਏ। ਹੁਣ ਧਿਆਨ ਲੈ ਕੇ ਆਓ ਮਾਛੀਵਾੜੇ ਦੇ ਜੰਗਲ 'ਚ। ਪਾਤਸ਼ਾਹ ਪਿਆ ਹੈ, ਸਰ੍ਹਾਣਾ ਟਿੰਡ ਦਾ ਲਾਇਆ ਹੋਇਆ, ਰੋੜਾਂ ਦਾ ਵਿਛਾਉਣਾ ਕੀਤਾ ਹੋਇਆ ਪਿਆ ਹੈ। ਤੇ ਉਹਦੀ ਭਗਤੀ ਕੈਸੀ ਹੈ ਭਾਈ, ਜੇ ਕੋਈ ਆਮ ਇਨਸਾਨ ਹੋਵੇ ਤੇ ਉਹ ਅਕਾਲ ਪੁਰਖ ਨੂੰ ਹਜ਼ਾਰ ਲਾਂਭੇ ਦੇ ਸਕਦਾ, ਮੇਰੇ ਸਿਰ ਤੇ ਛੱਤ ਸੀ, ਮਹਿਲ ਸੀ, ਮਹਿਲ ਨਹੀਂ ਰਿਹਾ। ਮੇਰੇ ਚਾਰ ਪੁੱਤਰ ਸੀ, ਚਾਰਾਂ ਚੋਂ ਇੱਕ ਨਹੀਂ ਮੇਰੇ ਕੋਲ ਰਿਹਾ। ਮੇਰਾ ਪਰਿਵਾਰ ਸੀ, ਕੋਈ ਪਰਿਵਾਰ ਨਹੀਂ ਰਿਹਾ। ਮੇਰੇ ਸਿੱਖ ਸਨ, ਕੋਈ ਸਿੱਖ ਨਹੀਂ ਰਿਹਾ। ਪਰ ਕਲਗੀਧਰ ਪਾਤਸ਼ਾਹ ਅਕਾਲ ਪੁਰਖ ਨੂੰ ਸੁਨੇਹਾ ਤਾਂ ਲਗਾ ਰਹੇ ਨੇ, ਪਰ ਸੁਨੇਹਾ ਕੁਝ ਵਿਲੱਖਣ ਹੈ ਜਿਹੜਾ ਉਹਨਾਂ ਦੀ ਭਗਤੀ ਨੂੰ ਉਜਾਗਰ ਕਰਦਾ ਹੈ। ਭਾਈ ਸਤਿਗੁਰੂ ਕਹਿ ਰਹੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦੇ। ਇਹ ਸੁਨੇਹਾ ਹੈ ਜੀ, ਇਹ ਉਹਨਾਂ ਦੀ ਭਗਤੀ ਨੂੰ ਦਰਸਾਉਂਦਾ ਹੈ। ਕਿੰਨਾ ਅਡੋਲ ਨੇ, ਕਿੰਨੀ ਸਥਿਰਤਾ ਹੈ। ਤੇ ਇਹ ਭਗਤੀ ਤੋਂ ਬਿਨਾਂ ਨਹੀਂ ਆ ਸਕਦੀ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੇ ਬਿਨਾਂ ਨਹੀਂ ਆ ਸਕਦੀ।
ਜੀ ਬੋਲੋ ਜੀ ਸ੍ਰੀ। ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ ਸ੍ਰੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤ ਆਵੈ। ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸਮੂਹ ਗੁਰਦੁਆਰੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ। ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੇ ਚਰਨਾਂ ਕਮਲਾਂ ਤੇ ਅਰਦਾਸ ਬੇਨਤੀ ਹੈ ਮਹਾਰਾਜ ਜੀਓ। ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਰਾਜ, ਸਮੂਹ ਸੰਗਤਾਂ ਨੇ ਰਲ ਮਿਲ ਕੇ ਸੱਚੇ ਪਾਤਸ਼ਾਹ ਜੀਓ, ਤਿੰਨ ਰੋਜ਼ੇ ਗੁਰਮਤਿ ਸਮਾਗਮ ਉਲੀਕੇ ਗਏ ਮਹਾਰਾਜ, ਜਿਨ੍ਹਾਂ ਦੇ ਅੱਜ ਪਹਿਲੇ ਦੀਵਾਨ ਸਜੇ ਸੱਚੇ ਪਾਤਸ਼ਾਹ ਜੀਓ।
ਦੀਵਾਨਾਂ ਦੇ ਵਿੱਚ ਕਥਾ ਸੱਚੇ ਪਾਤਸ਼ਾਹ ਜੀਓ ਵਿਚਾਰਾਂ ਹੋਈਆਂ, ਛੇ ਪੌੜੀਆਂ ਆਨੰਦ ਸਾਹਿਬ ਜੀ ਦੇ ਪਾਠ ਹੋਏ, ਅੱਖਰ ਵਾਧਾ ਘਾਟਾ ਭੁੱਲ ਚੁੱਕ ਖਿਮਾ ਕਰਨੀ, ਅੱਗੇ ਤੋਂ ਸੁਮੱਤ ਬਖਸ਼ਣੀ। ਪੜ੍ਹੀ ਸੁਣੀ ਗੁਰਬਾਣੀ ਦਾ ਭਾਵ, ਕਥਾ ਦਾ ਭਾਵ, ਵਿਚਾਰਾਂ ਦਾ ਭਾਵ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ।